ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜੀ ਸਕਰੀਨ ਦੇ ਸਾਹਮਣੇ ਤੁਸੀਂ ਜਰਸੀ ਵਹਿੜਾਂ ਵੇਖ ਰਹੇ ਆ, ਇਹ ਸਾਰੀਆਂ ਹੀ ਸੇਲ ਆ, ਵਿਕਾਊ ਆ। ਸੋਹਣੀਆਂ ਵਹਿੜਾਂ, ਗਿਣਤੀ ਕਾਫੀ ਆ। ਇੱਕ ਤਾਜੀ ਸੂਈ ਆ, ਉਹਦੇ ਮਗਰ ਵੱਛੀ ਆ, ਦੂਜੀਆਂ ਸੂਣ ਨੂੰ ਤਿਆਰ ਆ। ਬਾਕੀ ਇਨਫੋਰਮੇਸ਼ਨ ਲੈ ਦੇਣਾ, ਆਓ ਕਰਦੇ ਹਾਂ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ?
ਨਾਮ ਵੀਰੇ ਗੋਰਾ ਗਿੱਲ, ਪਿੰਡ ਆਪਣਾ ਸੁੱਖੇ ਵਾਲਾ ਵੀਰੇ, ਪਿੰਡ ਜੀਰਾ ਸ਼ਹਿਰ ਤੋਂ 5 ਕਿਲੋਮੀਟਰ ਆਟ ਆ ਜੀ ਤੇ ਮੋਗੇ ਤੋਂ 20 ਕਿਲੋਮੀਟਰ ਆਟ ਆ ਜੀ।
ਫੋਨ ਨੰਬਰ ਦੱਸ ਜੀ।
9781230900 ਜੀ।
ਸਾਰਾ ਕੁਝ ਹੀ ਵਿਕਾਊ ਆ?
ਅੱਜ ਵੀਰੇ ਆਪਣੇ ਕੋਲੇ 8 ਵਹਿੜਾਂ ਰਹਿ ਗਈਆਂ, ਤਿੰਨ ਕੁ ਪਹਿਲਾਂ ਸੇਲ ਹੋ ਗਈਆਂ, ਉਧਰ ਹਵੇਲੀ 'ਚ ਬੰਨੀਆਂ ਹੋਈਆਂ ਵਾ।
11 ਸੀ?
ਹਾਂ, 11 ਵਹਿੜਾਂ ਸੀ ਵੀਰੇ ਆਪਣੇ ਕੋਲੇ। ਇਹਨਾਂ ਚੋਂ ਇੱਕ ਵਹਿੜ ਸੂਈ ਆ ਵੀਰੇ, ਦੋ ਵਹਿੜਾਂ 7-7 ਮਹੀਨਿਆਂ ਦੀਆਂ ਗੱਭਣਾਂ ਜੀ।
ਠੀਕ ਹੈ।
ਲੂਣ ਵੱਛੀਆਂ।
ਸਹੀ ਹੈ।
ਹਾਂਜੀ, ਬਾਕੀ ਵਹਿੜਾਂ ਦੂਜੇ ਦੂਜੇ ਸੂਏ ਸੂਣ ਵਾਲੀਆਂ ਜੀ।
ਇਹਦੇ ਬਾਰੇ ਇੱਕ ਨੰਬਰ।
ਇਹ ਬੱਚੀ ਵੀਰੇ ਦੂਜੇ ਸੂਏ ਸੂਣਾ, ਇਹਨੇ ਫਾਰਮ ਦੇ ਵਿੱਚੋਂ ਲਈ ਹੋਈ ਆ। ਤੇ ਦਿਨ ਮੰਨ ਕੇ ਚਲੋ ਇਹ ਹਫਤੇ ਦੇ ਅੰਦਰ ਬਾਹਰ ਲਊਗੀ।
ਠੀਕ ਹੈ।
ਹਾਂਜੀ।
ਦੁੱਧ ਕਿੰਨਾ ਕੁ ਪਿਆ ਜੀ?
ਵੀਰੇ, ਜਿਹੜਾ ਮਾਲਕ ਨੇ ਦੁੱਧ ਦੱਸਿਆ ਆਪਾਂ ਉਹ ਦੱਸਾਂਗੇ, ਬਾਕੀ ਕੋਈ ਵੀ ਵਹਿੜ ਆ ਭਰਾ ਆਪਣੀ ਸਮਝ ਨਾਲ ਲੈ ਲਵੇ ਉਹ ਕਿੰਨਾ ਲੈ ਸਕਦਾ ਹਨਾ। ਵੀ ਆਪਾਂ ਨੂੰ ਮਾਲਕਾਂ ਨੇ ਪਹਿਲੇ ਸੂਏ ਦਾ ਦੱਸਿਆ 18 ਤੋਂ 19 ਕਿਲੋ। ਬਾਕੀ ਵੱਛੀ ਤੁਸੀਂ ਵੇਖ ਲੈਣੀ ਕਿੰਨੀ ਨਿੱਗਰ ਨਰੋਈ ਆ।
ਜਾਇਜ਼ ਜਿਹਾ ਮੁੱਲ?
ਇਹਦਾ ਵੱਛੀ ਦਾ ਵੀਰੇ 67,000 ਚੋਂ ਮਾਨਤਾਨ ਕਰ ਦਾਂਗੇ।
ਠੀਕ ਹੈ।
ਮੰਨ ਲਓ ਵੀ ਜਿਹੜਾ ਜਾਇਜ਼ ਬਿਲਕੁਲ।
ਕੱਢੀਏ ਬਾਹਰ ਨੂੰ। ਲਓ ਵੀ ਦੋਸਤੋ, ਇੱਕ ਨੰਬਰ ਫਾਰਮ ਚੋਂ ਵੱਛੀ ਬਾਈ ਕਹਿੰਦਾ ਲਈ ਆ, ਦੂਜੇ ਸੂਏ ਸੂਣ ਨੂੰ ਹੁਣ ਤਿਆਰ ਹੈ। ਵਜਨ ਵੁਜਨ ਬਹੁਤ ਆ, ਸੇਵਾ ਸੰਭਾਲ ਵਾਲੇ ਡਿੱਕੇ ਕੱਢੇ ਪਏ ਆ, ਚਾਰ ਚੁਫੇਰੋਂ ਗੋਲ ਮਟੋਲ ਪਈ ਆ। ਹਫਤੇ ਦੇ ਅੰਦਰ ਅੰਦਰ ਬਾਈ 10-10 ਸੂ ਪਊਗੀ। ਹਵਾਨਾ ਸੋਹਣਾ ਵੱਡਾ, ਥਣਾਂ ਦੀ ਸਾਫ ਸੁਥਰੀ ਆ। 18-19 ਕਿਲੋ ਦੁੱਧ ਬਾਈ ਦੱਸਦਾ ਕਿ ਪਹਿਲਣ ਨੇ ਦਿੱਤਾ, ਜਿਨ੍ਹਾਂ ਤੋਂ ਲਈ ਅਗਲੇ ਕਹਿੰਦੇ ਆ। ਬਾਕੀ ਜਿਹੜੇ ਵੀ ਭੈਣ ਭਰਾ ਦੇ ਜਿਹੜਾ ਵੀ ਜਾਨਵਰ ਪਸੰਦ ਆਊ, ਅਗਲਾ ਆਪਦੀ ਸਮਝ ਨਾਲ ਲੈ ਲੇ। ਇਹ 2 ਕਿਲੋ ਦੇਊ ਜਾਂ ਇਹ 20 ਕਿਲੋ ਦੇਊ। ਪੂਰੀ ਭਾਰੀ ਨਰੋਈ ਨਿੱਗਰ ਫੁੱਲ ਵਜਨ ਵਾਲੀ ਦੂਜਾ ਸੂਆ ਜਰਸੀ ਨਸਲ ਦੀ ਵਹਿੜ। ਵਲ ਢਿੱਲਾਂ ਹਜੇ ਪਈਆਂ ਬਹੁਤ ਆ, ਬਾਕੀ 5-7 ਦਿਨ ਲੈ ਜਾਣੇ ਆ। ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂਣਾ ਜਿੱਦਣ ਤਿਆਰ ਹੋ ਜਾਂਦੀ ਆ। ਪ੍ਰਾਈਸ ਜਾਇਜ਼ ਹੀ ਆ। ਆਹ ਸਾਰੀ ਵਲ ਢਿੱਲ ਕੱਢ ਕੇ ਸੂਣਾ। 67,000 ਦੀ ਜਰਸੀ ਬਾਈ ਕਹਿੰਦਾ ਆਪਾਂ ਦੇ ਦੇਣੀ ਆ। ਜਿਹਦੇ ਪਸੰਦ ਆਊ ਅਗਲਾ ਵੀਰ ਦੇ ਘਰੇ ਆ ਜੇ, ਆਪਦੀ ਨਿਰਖ ਪਰਖ ਨਾਲ ਲੈ ਜੇ। ਮੂੰਹ ਮੱਥੇ ਦੀ ਸੋਹਣੀ ਆ, ਛੋਟਾ ਕੰਨ, ਬੋਦੀ ਵਾਲੀ ਵੱਛੀ, ਜਰਸੀ ਨਸਲ ਦੀ। ਥਣ ਵੀ ਬਹੁਤ ਚੰਗਾ, ਮੋਟਾ ਹੱਥ ਦੀ ਚੁਆਈ ਵਾਲਾ ਜਾਨ ਵਾਲਾ ਥਣ ਹੈ। ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ, ਕੋਈ ਵਾਧੂ ਫੋਟ ਛਾਂਗ ਨਹੀਂ। ਟੌਪ ਦੀ ਵੱਛੀ, ਦੂਜਾ ਸੂਆ।
ਲੇਵਾ ਤਾਂ ਬਹੁਤ ਜ਼ਿਆਦਾ ਕੱਢੂਗੀ ਵੀਰੇ, ਵੇਲੇ ਕਿੱਥੋਂ ਸਟਾਰਟਿੰਗ ਹੋ ਕੇ ਤੇ ਕਿੱਥੋਂ ਤੱਕ ਸੂਆ ਜਾਂਦੀ ਧੁੰਨੀ ਤੱਕ ਹਨਾ।
ਸਹੀ ਹੈ।
ਜਾਨ ਹੀ ਬਹੁਤ ਵੀਰੇ, ਚਾਰ ਦੀ ਬਲੀ ਅਗਲੇ ਨੂੰ ਆਪ ਹੀ ਦੱਸਦੀ ਆ ਹਨਾ।
ਹਾਂ, ਇਹ ਤਾਂ ਗੱਲ ਸਹੀ ਹੈ ਦੋਸਤੋ। ਲੰਮਾ ਹਵਾਨਾ, ਅੱਗੇ ਗਾਂਹ ਧੁੰਨੀ ਨੂੰ ਹਵਾਨਾ ਟੱਚ ਕਰਦਾ। ਬਾਕੀ ਤੁਹਾਨੂੰ ਸਕਰੀਨ ਤੇ ਦਿਸ ਹੀ ਰਹੀ ਆ, ਜ਼ਿਆਦਾ ਕਹਿਣ ਦੀ ਤਾਂ ਲੋੜ ਹੀ ਨਹੀਂ।
ਸਾਹਮਣੇ ਹੀ ਖੜੀ ਤੁਹਾਡੇ। 2 ਨੰਬਰ ਤੇ ਆ ਜੀ ਵੀਰੇ।
ਇਹ ਵੀ ਵੈੜ ਦੇ ਵੀਰੇ ਦੂਜੇ ਸੂਏ ਸੂਣਾ, ਦਿਨ ਇਹ ਹਫਤੇ ਦੇ ਅੰਦਰ ਬਾਹਰ ਲਊਗੀ ਵੀਰੇ, ਮੰਨ ਕੇ ਚੱਲੋ। ਕੋਈ ਇੱਕ ਅੱਧਾ ਦਿਨ ਪਹਿਲਾਂ ਵੀ ਸੂ ਸਕਦੀ, ਬਾਅਦ ਚ ਵੀ।
ਠੀਕ ਹੈ,
ਤੇ ਜਿਹੜਾ ਮਾਲਕਾਂ ਦੇ ਦੱਸਣ ਮੁਤਾਬਕ ਪਹਿਲੇ ਦਾ ਦੁੱਧ ਵੀਰੇ 16 ਤੋਂ 17 ਕਿਲੋ ਦੱਸਿਆ ਵਾ।
ਸਹੀ ਹੈ। ਠੀਕ ਹੈ।
ਹਾਂਜੀ।
ਦਿਨ ਕਿੰਨੇ ਦੱਸਿਆ?
ਇਹ ਹਫਤੇ ਦੇ ਅੰਦਰ ਬਾਹਰ ਵੀਰੇ।
ਜਾਇਜ਼ ਜਿਹਾ ਮੁੱਲ।
ਇਹਦਾ ਵੀਰੇ ਵੱਛੀ ਦਾ ਬਿਲਕੁਲ ਜਾਇਜ਼ 54,000 ਚੋਂ ਮਾਨਦਾਨ ਕਰ ਦਾਂਗੇ। ਵੱਛੀ ਬਾਹਲੀ ਨਜਾਇਜ਼ ਹੀ ਚੰਗੀ ਆ ਮੰਨ ਲਓ। ਤੇ ਆਪਣੀ ਵੀ ਚਲੋ ਭਾਅ ਨਾਲ ਹਨਾ ਪੋਸਾ ਨਾਲ ਹੀ ਦੇ ਦੇਣੀ ਆ।
ਠੀਕ ਹੈ। ਕੱਢੀਏ ਬਾਹਰ ਨੂੰ। ਆ ਦੋਸਤੋ 2 ਨੰਬਰ ਜਰਸੀ 54,000 ਦੀ ਵੀਰ ਕਹਿੰਦਾ ਦੇ ਦੇਣੀ ਆ। ਵੱਛੀ ਬਹੁਤ ਚੰਗੀ ਆਪਾਂ ਨੂੰ ਭਾਅ 'ਚ ਮਿਲੀ ਹੈ ਤੇ ਆਪਾਂ ਵੀ ਭਾਅ 'ਚ ਹੀ ਦੇ ਦੇਣੀ ਆ। 16-17 ਕਿਲੋ ਦੁੱਧ ਵੀਰ ਦੱਸਦਾ ਹੈ ਕਿ ਪਹਿਲਣ ਪਿਆ ਗਈ ਹੈ, ਹੁਣ ਦੂਜੇ ਸੂਏ ਸੂਣ ਨੂੰ ਤਿਆਰ ਆ। ਲੇਵਾ ਵੱਛੀ ਇਹ ਵੀ ਲਾਊ ਬਹੁਤ, ਕਿਉਂਕਿ ਵਲ ਢਿੱਲਾਂ ਪਈਆਂ ਬਹੁਤ ਆ। ਬਾਕੀ ਕੱਦ ਕਾਠ ਵੱਡਾ ਹੀ ਆ, ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਥਣ ਭਾਂਡੇ ਦੀ ਵੀ ਸਾਫ ਸੁਥਰੀ ਆ, ਕੋਈ ਫੋਟ ਨਹੀਂ, ਛਾਂਗ ਨਹੀਂ। ਬਹੁਤ ਸੋਹਣੇ ਹੱਥ ਦੀ ਚੁਆਈ ਵਾਲੇ ਗੁਲਾਬੀ ਥਣ ਆ, ਗੈਪ 'ਚ ਲੱਗੇ ਹੋਏ ਆ। ਜਿੱਦਣ ਤਿਆਰ ਹੋ ਜਾਂਦੀ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਦਿਨ ਕਿੰਨੇ ਦੱਸਿਆ ਗੁਰੇ?
ਇਹ ਹਫਤੇ ਦੇ ਅੰਦਰ ਬਾਹਰ ਲੈ ਜੂ ਵੀਰੇ ਮੰਨ ਲਓ। ਲੇਵੇ ਵਾਲਾ ਤਾਂ ਐਂਡ ਹੀ ਕਰਾ ਦੂਗੀ ਵੀਰੇ, ਵੇਖ ਲੈ ਕਿੰਨੀ ਢਿੱਲ ਆ ਵੱਛੀ ਦੇ।
ਠੀਕ ਹੈ।
ਥਣ ਥੁਣ ਦੇਖ ਲਓ ਸਾਈਡ ਤੋਂ, ਬੜਾ ਜ਼ਿਆਦਾ ਚੰਗਾ ਵੀਰੇ।
ਥਣ ਵੀ ਪੂਰਾ ਚੰਗਾ, ਆਦੀ ਚੁਆਈ ਵਾਲਾ, ਗੈਪ 'ਚ ਨਿਖੜਵੇਂ ਥਣ ਕੱਲੇ ਕੱਲੇ ਲੱਗੇ ਹੋਏ ਆ। 54,000 ਦੀ ਵੀਰ ਕਹਿੰਦਾ ਜਰਸੀ ਦੇ ਦੇਣੀ ਆ। ਇੱਕ ਨੰਬਰ ਵੀ ਵੱਛੀ ਪੂਰੀ ਚੰਗੀ ਆ, ਦੂਜੇ ਸੂਏ ਸੂਣ ਨੂੰ ਤਿਆਰ ਆ। 2 ਨੰਬਰ ਜਰਸੀ ਵੀ ਫੁੱਲ ਹੀ ਚੰਗੀ ਆ। ਦੋਵਾਂ ਦਾ ਹਫਤਾ ਹਫਤਾ ਪਿਆ, ਕੋਈ ਇੱਕ ਅੱਧਾ ਦਿਨ ਪਹਿਲਾਂ ਵੀ ਸੂ ਸਕਦੀਆਂ ਤੇ ਕੋਈ ਦਿਨਾਂ ਤੇ ਵੀ ਸੂ ਸਕਦੀਆਂ। ਫੁੱਲ ਚੰਗੀਆਂ ਵੱਛੀਆਂ, ਚੰਗੇ ਦੁੱਧ ਵਾਲੀਆਂ। 3 ਨੰਬਰ ਤੇ ਆ ਜੀ ਗੁਰੇ।
ਇਹ ਵੈੜ ਵੀ ਵੀਰੇ ਦੂਜੇ ਸੂਏ ਆ, ਦਿਨ ਇਹ ਵੀ ਹਫਤੇ ਤੋਂ 10 ਦਿਨ ਲਊਗੀ ਜੀ।
ਠੀਕ ਹੈ।
ਕਲਰ ਕਾਫੀ ਆ ਵੀਰੇ, ਹੈ ਜਰਸੀ ਆ ਮੰਨ ਲਓ। ਤੇ ਪਹਿਲੇ ਸੂਏ ਦਾ 14 ਕਿਲੋ ਦੁੱਧ ਦੱਸਿਆ ਵੀਰੇ ਮਾਲਕਾਂ ਨੇ।
ਜੈ ਜੈ ਮੁੱਲ।
ਇਹਦਾ 45,000 ਚੋਂ ਮਾਨਤਾਨ ਕਰ ਦਾਂਗੇ ਵੀਰੇ।
ਕੱਢੀਏ ਬਾਹਰ ਨੂੰ। ਇੱਕ ਨੰਬਰ 67,000 ਦੀ, 2 ਨੰਬਰ 54,000 ਦੀ, 3 ਨੰਬਰ 45,000 ਦੀ। 14 ਕਿਲੋ ਦੁੱਧ ਵੀਰ ਕਹਿੰਦਾ ਦੱਸਦੇ ਆ ਜਿਨ੍ਹਾਂ ਤੋਂ ਲਈ ਆ। ਇਹ ਵੀ ਕੋਈ ਹਫਤੇ ਦੇ ਅੰਦਰ ਬਾਹਰ ਬਾਈ ਦੱਸਦਾ ਸੂਪੂ। ਬਰੀਡ ਜਰਸੀ ਆ। ਬਾਕੀ ਥਣ ਇਹਦੇ ਵੀ ਸੋਹਣੇ ਆ, ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਆਦੀ ਚੁਆਈ ਵਾਲੇ ਥਣ ਆ। ਇਹ ਵੀ ਸੋਹਣੀ ਵੱਛੀ ਆ, ਦੁੱਧ ਕੋਈ 14-15 ਕਿਲੋ ਪਿਆ ਜੂ। ਬਾਕੀ ਲਗਭਗ ਵੰਨਗੀ ਸਾਰੀ ਹੈਗੀ ਆ, ਸੂਈ ਸਵਾਈ ਵੀ ਹੈਗੀ ਆ, ਗੱਭਣ ਵੀ ਹੈਗੀ ਆ। ਜੇ ਕੋਈ ਘੱਟ ਚਿਰ ਦੀ ਗੱਭਣ ਵਹਿੜ ਲੈਣ ਦਾ ਚਾਹਵਾਨ ਆ, ਲਾਸਟ ਤੇ 2 7-7 ਮਹੀਨਿਆਂ ਦੀਆਂ ਗੱਭਣਾਂ ਵੱਛੀਆਂ, ਉਹ ਸੀਰੀਅਲ ਵਾਈਜ਼ ਤੁਹਾਨੂੰ ਸਾਰੇ ਨਗ ਆਪਾਂ ਵਿਖਾ ਦੇਣੇ ਆ। 45,000 ਚੋਂ ਮਾਣ ਹੋ ਜਾਊਗਾ।
ਬਾਕੀ ਲੇਵਾ ਬਹੁਤ ਸੋਹਣਾ ਕੱਢੂ ਵੀਰੇ ਵੱਛੀ, ਨਿੱਗਰ ਨੁੱਗਰ ਬਹੁਤ ਆ। ਹਾਂਜੀ।
ਲੇਵਾ ਬਾਈ ਦਾ ਸੋਹਣਾ ਤਿਆਰ ਕਰਕੇ ਸੂ ਜਦੋਂ ਤਿਆਰ ਹੋ ਜਾਂਦੀ ਆ। ਬਾਕੀ ਨਗ ਸਾਰੇ ਸੇਲ ਆ, ਜਿਹੜਾ ਨਗ ਤੁਹਾਡੇ ਪਸੰਦ ਆਊ, ਤੁਸੀਂ ਵੀਡੀਓ ਕਾਲ ਤੇ ਜੇ ਕੋਈ ਨਗ ਲੱਗਦਾ ਤੁਹਾਨੂੰ ਆਹ ਐਂਗਲ ਰਹਿ ਗਿਆ, ਤੁਸੀਂ ਆਪਦੀ ਤਸੱਲੀ ਕਰ ਸਕਦੇ ਆ। 4 ਨੰਬਰ ਤੇ ਆ ਜੀ ਗੋਰੇ।
ਇਹ ਵੈੜ ਨੇ ਵੀਰੇ ਦੂਜੇ ਸੂਏ ਸੂਣਾ ਵਾ।
ਠੀਕ ਹੈ।
ਇਹ ਆਪਣੇ ਲੋਕਲ ਹੀ ਲਈ ਆ ਵੀਰੇ, ਨੇੜੇ ਇੱਥੋਂ।
ਠੀਕ ਹੈ।
ਤੇ ਦਿਨ ਮੰਨ ਕੇ ਚਲੋ ਇਹਦੇ ਵੀਰੇ 10 ਤੋਂ 15 ਮੰਨ ਲਓ ਤੁਸੀਂ।
10 ਤੋਂ 15।
ਹਾਂਜੀ, ਲੈ ਜੂਗੀ ਇਹ। ਤੇ ਪਹਿਲੇ ਸੂਏ ਦਾ ਦੁੱਧ ਵੀ ਵੀਰੇ ਵੱਛੀ ਦਾ 16-17 ਕਿਲੋ ਚਵਾਇਆ ਹੋਇਆ ਵਾ।
ਠੀਕ ਹੈ। ਸਹੀ ਹੈ।
ਹਾਂਜੀ।
ਜਾਇਜ਼ ਆ ਮੁੱਲ?
ਜਾਇਜ਼ ਮੁੱਲ ਵੀਰੇ, ਇਹ ਵੱਛੀ ਹੈਗੀ ਜ਼ਿਆਦਾ ਰੁਪਈਆਂ ਦੀ, ਪਰ ਅੱਜ ਦਾ ਰੇਟ ਇਹਦਾ ਜਿਹੜਾ ਨੈਟ ਹੋਊਗਾ 48,000 ਰੁਪਈਆ ਲੈਣਾ। ਮੰਨ ਲਓ ਵੱਛੀ ਇਹ 55,000 ਦੀ ਹੈ ਜੇ ਅੱਜ ਤਿਆਰ ਹੋਵੇ, ਪਰ ਅੱਜ ਆਪਾਂ 48,000 ਦੀ ਵੱਛੀ ਦੇਵਾਂਗੇ।
ਠੀਕ ਹੈ।
ਵੇਖੋ ਵਜਨ, ਕੱਦ, ਕੁਆਲਿਟੀ ਦੇਖੋ ਕਿੰਨੀ ਹੈ।
ਸਹੀ ਹੈ। ਅੱਜ ਦਾ ਮੁੱਲ ਵੀਰ ਕਹਿੰਦਾ 48,000। ਮੂੰਹ ਮੱਥੇ ਦੀ ਸੋਹਣੀ ਆ, ਛੋਟੀ ਜਿਹੀ ਬੂਥੀ ਆ, ਬਰੀਡ ਜਰਸੀ ਆ। 10 ਤੋਂ 15 ਦਿਨਾਂ ਦੇ ਵਿੱਚ ਵੀਰ ਦੱਸਦਾ ਸੂ ਪਊਗੀ, ਤਿਆਰ ਹੁੰਦੀ। ਬਾਈ ਕਹਿੰਦਾ ਮੱਛੀ ਅੱਜ ਹੀ ਵੱਧ ਪੈਸਿਆਂ ਦੀ ਸੀ, ਪਰ ਕੱਚੀ ਜ਼ਰੂਰ ਹੈਗੀ, ਉਹ ਤੁਹਾਡੇ ਸਾਹਮਣੇ ਹੀ ਆ। 10 ਤੋਂ 15 ਦਿਨਾਂ ਦੇ ਵਿੱਚ ਵਿੱਚ ਇਹਨੇ ਹਾਜ਼ਰ ਹੋ ਜਾਣਾ। ਵਜਨ ਵੁਜਨ ਬਹੁਤ ਹੈ, ਕੱਦ ਕਾਠ ਵੀ ਪੂਰਾ, ਚਮਕ ਚੁਮਕ ਵੀ ਪਿੰਡੇ 'ਚ ਫੁੱਲ ਹੀ ਹੈ। ਅੱਜ ਦਾ ਮੁੱਲ 48,000। ਤਿਆਰ ਹੋਈ ਬਾਈ ਕਹਿੰਦਾ 55,000 ਦੀ ਜਰਸੀ ਹੈ, ਪਰ ਜਿਹੜੇ ਭੈਣ ਭਰਾ ਨੇ 10-15 ਦਿਨ ਸਾਂਭਣੀ ਆ, ਉਹ ਜਿਹਾ ਮੁੱਲ ਵੀ ਅੱਜ ਫਿਰ 7-8 ਹਜ਼ਾਰ ਰੁਪਈਆ ਘੱਟ ਹੈ।
ਲੇਵਾ ਐਨ ਫਿਟਿੰਗ ਵਾਲਾ ਲਾਊਗੀ ਵੀਰੇ, ਮੰਨ ਲਓ ਜਿੰਨਾ ਵੀ ਹੋਊਗਾ।
ਹਾਂ, ਫਿਟਿੰਗ ਵਾਲਾ ਹਵਾਨਾ, ਠੋਸ ਨਿੱਗਰ, ਥਣ ਚਾਰ ਹੀ ਆ, ਵਲ ਢਿੱਲਾਂ ਪਈਆਂ ਬਹੁਤ ਆ, ਬਾਕੀ ਦਿਨ 10-15 ਲੈ ਜਾਣੇ ਆ।
ਹਾਂਜੀ।
ਸਾਰੀ ਵਲ ਢਿੱਲ ਕੱਢ ਕੇ ਸੂ। 48,000 ਚੋਂ ਵੀਰ ਕਹਿੰਦਾ ਮਾਣ ਹੋ ਜਾਊਗਾ। ਪੌਣਾ ਕੁ ਗੱਟਾ ਇਹਨੂੰ ਟ੍ਰਾਂਜੈਕਸ਼ਨ ਦਾ ਅਗਲਾ ਪਾ ਦੇ, ਵਜਨ ਹੋਰ ਕਰ ਜੂਗੀ। ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ, ਤਿਆਰ ਹੋ ਗਈ ਜਿੱਦਣ। ਹਾਂਜੀ, ਅੱਗੇ ਗੋਰੇ।
ਅੱਗੇ ਵੀਰੇ ਮੰਨ ਲਓ 5 ਨੰਬਰ ਵੈੜ ਆ ਗਈ ਆ, ਪਰ ਇਹ 4 ਨੰਬਰ ਵੈੜ ਦੀ ਇੱਕ ਗੱਲ ਹੋਰ ਹੈ ਵੀਰੇ, ਅੱਜ ਦਾ ਰੇਟ ਜੈਸ ਨੋ ਵਾਲਾ ਆਪਣਾ 48,000। ਕਈ ਭਰਾ ਨਾ ਮੁੜ ਕੇ ਸੌਦੇਬਾਜ਼ੀ ਕਰਨ ਲੱਗ ਜਾਂਦੇ ਆ, ਜੇ ਮੁੱਲ ਕਰਾਉਣਾ 55 ਹੀ ਕਰ ਲਾਂਗੇ, ਪਰ ਇਹ ਅੱਜ ਦਾ ਰੇਟ ਲੈਣਾ ਵੀਰੇ ਆਪਾਂ।
ਠੀਕ ਹੈ। ਸਹੀ ਹੈ।
ਹਾਂਜੀ।
ਅੱਗੇ ਆ ਜਾ 5 ਨੰਬਰ ਤੇ।
ਇਹ ਵੱਛੀ ਵੀਰੇ ਰਾਤ ਸੂਈ ਆ, ਦੂਜਾ ਸੂਆ ਸੂਈ ਆ, ਮਗਰ ਵੱਛੀ ਜਰਸੀ ਬਹੁਤ ਚੰਗੀ ਦਿੱਤੀ ਵੀਰੇ ਨੇ।
ਠੀਕ ਹੈ।
ਤੇ ਦੁੱਧ ਜਿਹੜਾ ਪਹਿਲੇ ਸੂਏ ਦਾ ਮਾਲਕਾਂ ਨੇ 13 ਤੋਂ 14 ਕਿਲੋ ਦੱਸਿਆ ਜੀ ਆਪਾਂ ਨੂੰ ਪਲੂਨ ਦਾ ਜੀ।
ਬਲੂਨ ਦਾ। ਜਾਇਜ਼ ਜਿਹਾ ਮੁੱਲ?
ਇਹਦਾ 42,000 ਰੁਪਈਆ ਵੀਰੇ, ਵਿੱਚ ਮਾਨਤਾਨ ਹੋ ਜਾਊਗਾ।
42,000 ਚੋਂ ਬਾਈ ਕਹਿੰਦਾ ਮਾਨਤਾਨ ਹੋ ਜਾਊਗਾ। ਦੂਜੇ ਸੂਏ ਸੂਈ ਆ, ਰਾਤ ਸੂਈ ਆ, 13-14 ਕਿਲੋ ਦੁੱਧ ਬਾਈ ਦੱਸਦਾ, ਜਿਨ੍ਹਾਂ ਤੋਂ ਲਈ ਅਗਲਾ ਦੱਸਦਾ। ਮਗਰ ਇਹਦੇ ਵੱਛੀ ਆ ਦੋਸਤੋ, ਥੋੜਾ ਜਿਹਾ ਥਾਂ ਗਿੱਲਾ ਸੀ, ਪੈਰ ਤਿਲਕ ਗਿਆ ਸੀ, ਅਦਰਵਾਈਜ਼ ਕੋਈ ਲੰਗ ਲੁੰਗ ਨਹੀਂ ਮਾਰਦੀ। ਬਾਕੀ ਤੁਸੀਂ ਵੇਖ ਹੀ ਰਹੇ ਆ ਸਕਰੀਨ ਤੇ, ਹਵਾਨਾ ਸੋਹਣਾ, 13-14 ਕਿਲੋ ਦੁੱਧ ਬਾਈ ਦੱਸਦਾ ਕਿ ਪਹਿਲੇ ਸੂਏ ਦਿੱਤਾ, ਦੂਜੇ ਸੂਏ ਸੂਈ ਆ। ਬਾਕੀ ਗੱਭਣ ਦਾ ਤਾਂ ਚਲੋ ਮੰਨਿਆ, ਕਈ ਭੈਣ ਭਰਾ ਵਹਿਮ ਵੀ ਕਰ ਜਾਂਦੇ ਆ, ਪਰ ਇਹ ਤਾਂ ਸੂਈ ਸਵਾਈ ਹੈਗੀ ਆ। ਮਗਰ ਬਹੁਤ ਚੰਗੀ ਵੱਛੀ ਆ, ਦੋ ਟਾਈਮ ਭਾਵੇਂ ਚਾਰ ਟਾਈਮ ਚੋ ਕੇ ਲੈ ਜਾਓ। ਥਣ ਪੂਰੇ ਚੰਗੇ ਆ, ਮੋਟੇ ਹੱਥ ਦੀ ਚਵਾਈ ਵਾਲੇ ਆ, ਗੈਪ 'ਚ ਲੱਗੇ ਹੋਏ ਆ। ਮੁੱਲ ਇਹਦਾ ਗੁਰੇ ਕਿੰਨਾ?
ਇਹਦਾ 42,000 ਤੋਂ ਵੀਰੇ ਮਾਨਤਾਨ ਕਰ ਦਾਂਗੇ। ਚਵਾਈ ਇੱਕ ਨੰਬਰ ਹੋਊਗੀ, ਠੰਡੀ ਸੀਲ ਆ ਵੀਰੇ, ਕੋਈ ਰੱਸੀ ਨਹੀਂ ਪਾਉਣੀ ਗੀ।
ਠੀਕ ਹੈ। ਚਵਾਈ ਇੱਕ ਨੰਬਰ, ਕੋਈ ਨਿਆਣਾ ਰੱਸੀ ਨਹੀਂ ਪਾਉਣੀ, ਠੰਡੀ ਸੀਲ ਫੁੱਲ, 13-14 ਕਿਲੋ ਖੁੱਲਾ ਦੁੱਧ ਪਿਆ ਜੂ।
ਬਾਕੀ ਤੁਹਾਨੂੰ ਥਣ ਲੇਵਾ ਤੁਸੀਂ ਦੇਖ ਹੀ ਲਿਆ। ਹਾਂਜੀ। ਮਗਰ ਵੱਛੀ ਬਹੁਤ ਚੰਗੀ ਵੀਰੇ ਜਰਸੀ।
ਮਗਰ ਬੱਚਾ, ਸੋਹਣੀ ਵੱਛੀ ਹੈ ਜਾਤ ਵਾਲੀ, ਆਉਂਦੇ ਸੂਏ ਨੂੰ ਆਪਦੀ ਮਾਂ ਦੇ ਮਗਰ ਬੈਠ ਤਿਆਰ ਹੋ ਜੂ।
ਅੱਗੇ ਆ ਜਾ ਗੋਰੇ 6 ਨੰਬਰ ਤੇ।
ਇਹ ਵੈੜ ਨੇ ਵੀਰੇ ਦੂਜੇ ਸੂਏ ਸੂਣਾ ਵਾ, ਦਿਨ ਇਹ ਵੀ ਹਫ਼ਤੇ ਦੇ ਅੰਦਰ ਬਾਹਰ ਲਊਗੀ ਵੀਰੇ, ਹਫ਼ਤੇ ਤੋਂ 10 ਦਿਨ। 13 ਤੋਂ 14 ਕਿਲੋ ਦੁੱਧ ਹੀ ਇਹਦਾ ਦੱਸਿਆ ਵੀਰੇ ਮਾਲਕਾਂ ਨੇ ਆਪਾਂ ਨੂੰ।
ਠੀਕ ਹੈ।
ਹਾਂਜੀ।
ਜਾਇਜ਼ ਮੁੱਲ?
42,000 ਚੋਂ ਮਾਨਤਾਨ ਹੀ ਇਹਦਾ ਕਰ ਦਾਂਗੇ ਵੀਰੇ।
42,000 ਚੋਂ ਮਾਨਤਾਨ ਹੋ ਜੂ 5 ਨੰਬਰ ਦਾ, 42,000 ਚੋਂ ਮਾਨਤਾਨ ਹੋ ਜੂ 6 ਨੰਬਰ ਦਾ। ਦੋ ਅੱਗੇ ਵੱਛੀਆਂ ਰਹਿ ਗਈਆਂ ਗੱਭਣਾਂ, ਚੈੱਕ ਪਾਸ ਆ, ਉਹ ਤੁਹਾਨੂੰ ਬਾਅਦ ਚ ਵਿਖਾ ਦਿੰਨੇ ਆ। ਪਲ ਢਿੱਲਾਂ ਪਾਈਆਂ ਬਹੁਤ ਆ, ਬਾਕੀ ਅਜੇ ਦਿਨ ਲੈ ਜਾਣੇ ਆ। 13-14 ਕਿਲੋ ਬਾਈ ਦੱਸਦਾ ਦੁੱਧ ਪਿਆ ਗਈ ਆ ਪਹਿਲੇ ਸੂਏ, ਹੁਣ ਦੂਜੇ ਸੂਏ ਸੂਣ ਨੂੰ ਤਿਆਰ ਹੈ। ਬਾਕੀ ਦੋ ਦਿਹਾੜੀ ਡੰਗ ਦਾ ਤਾਂ ਚਲੋ ਪਤਾ ਨਹੀਂ ਹੁੰਦਾ, ਜਾਨਵਰ ਪਹਿਲਾਂ ਵੀ ਬੱਚਾ ਧਰ ਦਿੰਦਾ ਤੇ ਕੋਈ ਇੱਕ ਅੱਧਾ ਦਿਨ ਜੇ ਜੀ ਲਾ ਗਿਆ ਪਸ਼ੂ, ਇੱਕ ਅੱਧਾ ਦਿਨ ਉੱਪਰ ਵੀ ਲੈ ਸਕਦਾ। ਉੱਪਰ ਕੋਈ ਦਿਹਾੜੀ ਡੰਗ ਪਸ਼ੂ ਲੈਂਦਾ ਉਹਦਾ ਫਾਇਦਾ ਹੀ ਆ, ਪੂਰਾ ਉਹੀ ਸੋਹਣਾ ਹਵਾਨਾ ਤਿਆਰ ਕਰਕੇ ਸੂਪੂ।
ਬਾਕੀ ਵੱਛੀ ਲੇਵਾ ਬਹੁਤ ਜ਼ਿਆਦਾ ਹੀ ਸੋਹਣਾ ਕੱਢੂਗੀ ਵੀਰੇ, ਥਣ ਥੁਣ ਬਹੁਤ ਸੋਹਣੇ ਆ।
ਥਣ ਸੋਹਣੇ ਆ, ਵਲ ਢਿੱਲਾਂ ਪਈਆਂ ਬਹੁਤ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ।
ਹਾਂਜੀ। ਰੰਗ ਕੁਆਲਿਟੀ ਬਹੁਤ ਜ਼ਿਆਦਾ ਵਧੀਆ ਜੀ।
ਛੋਟਾ ਜਿਹਾ ਭਾ 42,000, ਉਹਦੇ ਚੋਂ ਮਾਨ ਤਾਨ ਹੋ ਜੂ, ਬੇਫਿਕਰ ਹੋ ਕੇ ਆ ਜਾਓ। 7 ਨੰਬਰ।
ਇਹ ਵੱਛੀਆਂ ਵੀਰੇ ਦੋਨੇ ਪਲੂਣ ਵੱਛੀਆਂ ਬਾਈਆਂ ਬਾਈਆਂ ਮਹੀਨਿਆਂ ਦੀਆਂ। ਤੇ ਦੋਨੇ ਹੀ ਮੰਨ ਲਓ ਵੀ 7-7 ਮਹੀਨਿਆਂ ਦੀਆਂ ਗੱਭਣਾਂ ਵੀਰੇ ਇਹ।
ਠੀਕ ਹੈ। ਖੀਰੀਆਂ।
ਖੀਰੀਆਂ ਵੱਛੀਆਂ ਦੰਦਾਂ ਤੋਂ ਤੇ 7-7 ਮਹੀਨੇ ਦੀਆਂ ਗੱਭਣਾਂ ਜੀ ਇਹ ਦੋਨੇ।
ਚੈੱਕ ਪਾਸ।
ਚੈੱਕ ਪਾਸ ਆਪਣੀਆਂ ਕਰਾਈਆਂ ਵੀਰੇ, ਅਗਲਾ ਕਰਾ ਕੇ ਲਿਜਾਵੇ।
ਕਿੰਨੇ ਦੀਆਂ?
ਇਹ ਜੋੜੀ ਦੇ ਦਾਂਗੇ ਵੀਰੇ 70,000 ਰੁਪਏ ਦੀ। ਤੇ ਜੇ ਕਿਸੇ ਭਰਾ ਨੇ ਇਕੱਲੀ ਇਕੱਲੀ ਲੈਣੀ ਹੋਈ ਹੈ ਨਾ, ਫਿਰ ਉਸ ਹਿਸਾਬ ਨਾਲ ਮੁੱਲ ਹੋ ਜਾਊਗਾ।
ਠੀਕ ਹੈ।
ਜੇ ਇਕੱਠੀਆਂ ਲੈਣੀਆਂ ਹੋਈਆਂ ਤੇ 70 ਚੋਂ ਥੋੜਾ ਜਿਹਾ ਮਾਨਤਾਨ ਹੋ ਜਾਊਗਾ ਮੰਨ ਲਓ।
ਸਹੀ ਆ।
ਬਾਕੀ ਵੱਛੀਆਂ ਦੇਖੋ ਕਿੰਨੀਆਂ ਕੁਆਲਿਟੀ ਵਾਲੀ।
ਦੋਸਤੋ, 7-7 ਮਹੀਨਿਆਂ ਦੀਆਂ ਗੱਭਣਾਂ, ਦੁੱਧ ਵਾਲੇ ਦੰਦਾਂ 'ਚ ਖੀਰੀਆਂ ਵੱਛੀਆਂ ਬਾਈ ਕਹਿੰਦਾ, ਜਿਹਦੇ ਪਸੰਦ ਆਉਣਗੀਆਂ ਅਗਲਾ ਭਾਵੇਂ ਆਪਦੇ ਮੂੰਹ ਪੱਟ ਕੇ ਵੇਖ ਲੇ, ਕਿਉਂਕਿ ਤੁਸੀਂ ਪੈਸੇ ਲਾਉਣੇ ਆ, 70,000 ਰੁਪਈਆ ਵੀ ਦੇਣਾ ਤੁਹਾਡਾ ਹੱਕ ਬਣਦਾ। ਅਗਲਾ ਡਾਕਟਰ ਲਿਆਵੇ ਆਪਦਾ, ਚੈੱਕ ਕਰਾ ਕੇ ਲੈ ਜੇ। ਬਹੁਤ ਸੋਹਣੀ ਵੱਛੀ, ਕੱਦ ਕਾਠ ਵਾਲੀ, ਲਿਓਟੀ ਬਹੁਤ ਚੰਗੀ ਆ। 2 ਮਹੀਨੇ ਰਹਿ ਗਏ ਆ, 2 ਮਹੀਨੇ ਵਧੀਆ ਸੇਵਾ ਕਰ ਲਓਗੇ। ਕਈ ਭੈਣ ਭਰਾ ਹੁੰਦੇ ਆ ਤੋਕੜ ਗੱਭਣ ਪਸ਼ੂ ਲੈ ਲੈਂਦੇ ਆ ਜਾਂ ਘੱਟ ਚਿਰ ਦਾ ਗੱਭਣ ਪਸ਼ੂ ਲੈ ਕੇ ਤਿਆਰ ਕਰਕੇ ਸੇਲ ਕਰਦੇ ਆ। ਉਹਨਾਂ ਵੀਰਾਂ ਭੈਣਾਂ ਵਾਸਤੇ ਵੀ ਖਾਸ ਵੀਡੀਓ ਹੋਊ ਜੇ ਕਿਸੇ ਨੇ ਘਰੇ ਦੁੱਧ ਨੂੰ ਲੈਣੀਆਂ।
ਚਾਰ ਚਾਰ ਹੀ ਥਣ ਆ ਵੀਰੇ, ਕੋਈ ਵਾਧੂ ਘਾਟੂ ਥਣ ਨਹੀਂ। ਬਾਕੀ ਤੁਸੀਂ ਲਿਓਟੀਆਂ ਦੇਖ ਲਓ, ਪੱਟੀ ਜਾਂਦੀਆਂ ਵੱਛੀਆਂ।
ਬਹੁਤ ਸੋਹਣੀਆਂ ਲਿਓਟੀਆਂ। 70,000 ਦੀ ਜੋੜੀ ਦੇ ਦੇਣੀ ਹੈ ਤੇ ਜੇ ਕੋਈ ਕੱਲੀ ਕੱਲੀ ਲੈਊ ਤੇ ਕੱਲੀ ਕੱਲੀ ਵੀ ਮਿਲ ਜੂ, ਉਹਦੇ ਚੋਂ ਮਾਣ ਤਾਣ ਹੋ ਜੂ, ਬੇਫਿਕਰ ਹੋ ਕੇ ਆ ਜਿਓ। ਆ ਵੀ ਸੱਤਾਂ ਦੀ ਆ, ਇਹ ਵੀ ਖੀਰੀ ਵੱਛੀ ਆ। ਲਿਓਟੀ ਇਹਦੀ ਵੀ ਬਹੁਤ ਸੋਹਣੀ ਆ, ਲਿਓਟੀਆਂ ਦੋਵਾਂ ਦੀਆਂ ਹੀ ਸੋਹਣੀਆਂ, ਥਣ ਦੋਵਾਂ ਦੇ ਹੀ ਚਾਰ ਚਾਰ ਆ, ਕੋਈ ਵਾਧੂ ਫੋਟ ਛਾਂਗ ਨਹੀਂ, ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ, ਜਾਣੀ ਕਿ ਇੱਕ ਇੱਕ ਵੱਛੀ ਤੁਹਾਨੂੰ 35-35 ਹਜ਼ਾਰ ਚ ਪੈ ਜਾਣੀ ਆ ਜੋੜੇ ਚ। ਕੱਲੀ ਦਾ ਮੁੱਲ ਤੁਸੀਂ ਬਾਈ ਤੋਂ ਪੁੱਛ ਲਓ, ਮੈਂ ਜੋੜੇ ਦੀ ਗੱਲ ਕਰਦਾ ਕਿਉਂਕਿ ਜੋੜੇ ਦਾ ਮੁੱਲ ਬਾਈ ਨੇ ਦੱਸਿਆ। ਜੋੜੇ ਦਾ ਮੁੱਲ 70,000 ਰੁਪਈਆ, ਉਹਦੇ ਚੋਂ ਮਾਣ ਤਾਣ ਹੋ ਜੂ। ਜਾਨਵਰ ਬਹੁਤ ਚੰਗੇ ਆ, 2-2 ਮਹੀਨੇ ਵਧੀਆ ਸੇਵਾ ਕਰ ਲਓਗੇ, ਪੂਰੇ ਪੈਸਿਆਂ ਦੀਆਂ ਵੱਛੀਆਂ।
ਮੰਨ ਲਓ 20 20 22 22 ਹਜ਼ਾਰ ਦੀਆਂ ਤਾਂ ਵੀਰੇ ਉਦਾਂ ਹੀ ਵਿਕ ਜਾਂਦੇ ਆ ਜੇ ਖਾਲੀ ਵੀ ਹੋਣ ਹਨਾ।
ਹਾਂ, ਸਹੀ ਹੈ।
ਤੇ ਅੱਜ ਆਪਾਂ ਨੂੰ ਸੱਤਾਂ ਦੀਆਂ ਗੱਭਣਾਂ ਮਿਲਦੀਆਂ ਨਾਲ। ਹਾਂਜੀ।
ਦੋਸਤੋ, ਇਹ ਵੀ ਗੱਲ ਸਹੀ ਹੈ, ਜੇ ਆਪਾਂ ਕੱਲੀਆਂ ਔਸਰ ਵੱਛੀਆਂ ਲੈਂਦੇ ਆ ਨਾ 20-20 22-22 ਹਜ਼ਾਰ ਦੀਆਂ ਤਾਂ ਚਲੋ ਇੱਥੇ ਮਿਲਦੀਆਂ, ਇਦੂੰ ਘੱਟ ਤਾਂ ਮਿਲਦੀਆਂ ਨਹੀਂ ਆ। ਜੇ ਘੱਟ ਮਿਲੂਗੀ ਉਹ 2-4 ਮਹੀਨੇ ਉਮਰ ਛੋਟੀ ਮਿਲੂਗੀ।
ਅੱਜ ਦੀ ਵੀਡੀਓ ਦੇ ਵਿੱਚ ਇਹ ਵੀਰ ਗੋਰੇ ਗਿੱਲ ਦੀਆਂ 7-8 ਜਰਸੀਆਂ, ਸਾਰੇ ਨਗਾਂ ਦੀ ਸਾਰੀ ਇਨਫੋਰਮੇਸ਼ਨ ਤੁਹਾਨੂੰ ਲੈ ਕੇ ਦੇ ਦਿੱਤੀ ਆ। ਵੰਨਗੀ ਸਾਰੀ ਹੈਗੀ ਆ। ਜੇ ਕੋਈ ਚੰਗੇ ਦੁੱਧ ਵਾਲੀ ਜਰਸੀ ਲੈਣ ਦਾ ਚਾਹਵਾਨ ਆ, ਵਜਨ ਵਾਲੀ, ਉਹ ਵੀ ਹੈਗੀ ਆ, ਫੁੱਲ ਜਾਤ ਬਰੀਡ ਆ, ਕੋਈ ਦਰਮਿਆਨੇ ਭਾਅ ਵੀ ਹੈਗੇ ਆ, ਸੂਈ ਸਵਾਈ ਵੀ ਹੈਗੀ ਆ ਤੇ ਘੱਟ ਚਿਰ ਦੀਆਂ ਗੱਭਣਾਂ ਵੀ ਹੈਗੀਆਂ। ਇਹ ਸਾਰਾ ਮਾਲ ਹੀ ਸੇਲ ਆ, ਬਿਲਕੁਲ ਜਾਇਜ਼ ਮੁੱਲ। ਪੂਰੀ ਵੀਡੀਓ ਆਪਣੇ YouTube channel Himmat TV ਤੇ ਅਪਲੋਡ ਹੋ ਹੀ ਗਈ ਆ, ਸ਼ਾਰਟ ਉਧਰ ਹੋ ਜਾਣਾ। ਫੋਨ ਨੰਬਰ ਬਾਕੀ ਦੋਵੇਂ ਪਾਸੇ ਸਕਰੀਨ ਤੇ ਚੱਲੀ ਜਾਂਦੇ ਆ। ਲਾਸਟ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਆ ਕਿਸੇ ਹੋਰ ਨੂੰ।